ਅੱਜ ਆਪਣਾ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦਾ ਸੱਤਵਾਂ ਦਿਨ ਹੈ ਜੀ। ਅੱਜ ਆਪਾਂ ਚੱਲਾਂਗੇ ਗੁਰਦੁਆਰਾ ਗੋਬਿੰਦ ਘਾਟ ਤੋਂ ਰਿਸ਼ੀਕੇਸ਼ ਤੱਕ। ਰਿਸ਼ੀਕੇਸ਼ ਤੋਂ ਅੱਗੇ ਆਪਾਂ ਅੱਜ ਜਾਵਾਂਗੇ ਹਰਿਦੁਆਰ। ਅੱਜ ਦਾ ਸਫ਼ਰ ਆਪਣਾ 260 ਕਿਲੋਮੀਟਰ ਦਾ। ਆਪਾਂ ਆਹ ਜਿਹੜੀ ਗੁਰਦੁਆਰਾ ਸਾਹਿਬ ਦੀ ਟੈਂਪੂ ਟਰੈਵਲ ਆ, ਇਹ ਰਾਤ ਆਪਾਂ ਬੁੱਕ ਕਰਵਾ ਲਈ ਸੀ। 800 ਰੁਪਈਏ ਦਾ ਚਾਰਜ ਸੀ ਤੇ ਆਪਾਂ ਹੁਣ ਪਾ ਤੇ ਇੱਥੋਂ ਚਾਲੇ ਜੀ ਗੁਰਦੁਆਰਾ ਸਾਹਿਬ ਤੋਂ 5:30 ਵਜੇ। 10 ਘੰਟੇ ਦਾ ਆਪਣਾ ਸਫ਼ਰ ਆ ਤੇ ਆਪਾਂ 2:30-3 ਵਜੇ ਤੱਕ ਨੂੰ ਪਹੁੰਚ ਜਾਂਗੇ ਜੀ ਰਿਸ਼ੀਕੇਸ਼। ਆਪਣਾ ਅੱਜ ਦਾ ਸਫ਼ਰ ਰਹੂਗਾ ਜੀ ਗੁਰਦੁਆਰਾ ਗੋਬਿੰਦ ਘਾਟ ਤੋਂ ਸ਼੍ਰੀ ਰਿਸ਼ੀਕੇਸ਼, ਜੋ ਅੱਜ ਦਾ ਸਫ਼ਰ 260 ਕਿਲੋਮੀਟਰ ਦਾ। ਆਪਣੇ ਨਾਲ ਬੈਠੇ ਨੇ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ, ਜੋ ਇੱਥੇ ਆਫਿਸ ਬਣਿਆ ਵਾ, ਉੱਥੇ ਰੂਮ ਵਗੈਰਾ ਆਪਾਂ ਲੈਂਦੇ ਹੈਗੇ ਜਿੱਥੇ, ਉੱਥੇ ਇਹਨਾਂ ਦੀ ਡਿਊਟੀ ਹੁੰਦੀ ਆ। ਉੱਥੇ ਇਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ, ਰੂਮ ਵਗੈਰਾ ਤੁਸੀਂ ਲੈ ਸਕਦੇ ਹੋ। ਆਪਾਂ ਰਾਤ ਇਹਦੀ ਬੁਕਿੰਗ ਕਰ ਲਈ ਸੀ ਗੱਡੀ ਦੀ, ਗੁਰਦੁਆਰਾ ਸਾਹਿਬ ਦੀ ਗੱਡੀ ਆ, ਜੋ 800 ਰੁਪਈਆ ਪਰ ਸਵਾਰੀ ਦਾ ਹੁੰਦਾ ਗਾ ਰਿਸ਼ੀਕੇਸ਼ ਤੱਕ। ਤੇ ਆਪਾਂ ਸਵੇਰੇ ਚੱਲੇ ਹਾਂ, 5:30 ਵਜੇ ਆਪਾਂ ਚੱਲ ਪਏ ਸੀਗੇ ਤੇ ਰਸਤੇ ਦਾ ਸਫ਼ਰ ਆ ਜੋ ਬਾਰਿਸ਼ ਵਗੈਰਾ ਪੈ ਰਹੀ ਆ ਤੇ ਮੌਸਮ ਬਹੁਤ ਵਧੀਆ ਹੋਇਆ ਵਾ। ਤੇ ਆਪਾਂ ਪਾਤੇ ਹੁਣ ਚਾਲੇ ਜੀ ਰਿਸ਼ੀਕੇਸ਼ ਨੂੰ ਤੇ ਤੁਹਾਨੂੰ ਦਿਖਾਉਣੇ ਆ ਰਸਤੇ ਦਾ ਸਫ਼ਰ। ਬਾਰਿਸ਼ ਹੋਣ ਕਾਰਨ ਐਵੇਂ ਪੱਥਰ ਵਗੈਰਾ ਉੱਪਰੋਂ ਪਹਾੜਾਂ ਤੋਂ ਡਿੱਗ ਪੈਂਦੇ ਆ, ਜਿਵੇਂ ਰਸਤਾ ਬਲੋਕ ਹੋ ਜਾਂਦਾ, ਜਿਵੇਂ ਥੋੜ੍ਹੇ ਜਿਹੇ ਪੱਥਰ ਡਿੱਗੇ ਆ, ਮੀਂਹ ਪੈ ਰਿਹਾ। ਜਿਹੜਾ ਸਹੀ ਸਮਾਂ ਆਪਣਾ ਆਉਣ ਦਾ ਇਹ ਹੈਗਾ ਆਪਣਾ ਇਹ ਜੂਨ ਮਹੀਨੇ 'ਚ, ਜੂਨ ਮਹੀਨੇ 'ਚ ਆਓ ਜਾਂ ਫਿਰ ਲਾਸਟ 'ਚ ਸਤੰਬਰ ਦੇ ਵਿੱਚ। ਤੇ ਜਿਵੇਂ ਜੁਲਾਈ, ਅਸੀਂ ਜੁਲਾਈ 'ਚ ਗਏ ਸੀ, ਜੁਲਾਈ 'ਚ ਬਾਰਿਸ਼ਾਂ ਕਾਫੀ ਹੋ ਰਹੀਆਂ ਸੀ ਤੇ ਜੋ ਸਲਾਈਡਿੰਗ ਵਗੈਰਾ ਹੋ ਰਹੀ ਸੀ, ਪਹਾੜ ਵਗੈਰਾ ਡਿੱਗ ਰਹੇ ਸੀਗੇ ਤੇ ਮੀਂਹ ਦਾ ਕਰਕੇ ਐਂ ਹੋ ਜਾਂਦਾ। ਆਪਾਂ ਪਹੁੰਚ ਗਏ ਹੁਣ ਜੋਸ਼ੀ ਮਠ ਦੇ ਨੇੜੇ ਪਹੁੰਚ ਗਏ ਆਪਾਂ। ਗੋਬਿੰਦ ਘਾਟ ਤੋਂ ਚੱਲੇ ਹੋਏ ਆਪਾਂ। ਉਸ ਤੋਂ ਬਾਅਦ ਜੋ ਵਿਊ ਦਿਖਾਵਾਂਗੇ ਤੁਹਾਨੂੰ ਜੋਸ਼ੀ ਮਠ ਦਾ ਆਊਗਾ, ਜੋਸ਼ੀ ਮਠ ਦਾ ਜੋ ਬਾਜ਼ਾਰ ਆ। ਅਤੇ ਜੋਸ਼ੀ ਮਠ ਇੱਕ ਗੁਰਦੁਆਰਾ ਸਾਹਿਬ ਵੀ ਆ, ਜਿੱਥੇ ਆਪਾਂ ਰੁਕ ਵੀ ਸਕਦੇ ਆਂਗੇ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਬਾਹਰੋਂ ਦਰਸ਼ਨ ਕਰਵਾਵਾਂਗੇ। ਇਹ ਹੈਗਾ ਜੀ ਜੋਸ਼ੀ ਮਠ ਦਾ ਬਾਜ਼ਾਰ, ਜੋ ਕਾਫੀ ਰਸ਼ ਵਾਲਾ ਭੀੜਾ ਭੀੜਾ ਬਾਜ਼ਾਰ ਆ। ਬਾਜ਼ਾਰ ਵਿੱਚ ਦੀ ਲੰਘਦੇ ਹੋਏ ਆਪਾਂ ਜਾ ਰਹੇ ਹਾਂ ਰਿਸ਼ੀਕੇਸ਼ ਵੱਲ ਨੂੰ। ਤੇ ਇਹ ਹੈਗਾ ਜੋਸ਼ੀ ਮਠ ਦਾ ਬਾਜ਼ਾਰ। ਇੱਥੇ ਹੀ ਗੁਰਦੁਆਰਾ ਸਾਹਿਬ ਆਊ, ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਆਪਾਂ ਇੱਥੇ ਰੁਕੇ ਨਹੀਂ ਗੇ। ਸਫ਼ਰ ਆਪਣਾ ਕਾਫੀ ਸੀ ਤੇ ਆਪਾਂ ਰੁਕਾਂਗੇ ਗਾਂਹ ਜਾ ਕੇ।
ਰੁਦਰ ਪ੍ਰਯਾਗ ਜਾ ਕੇ, ਉੱਥੇ ਜਾ ਕੇ ਰੁਕਾਂਗੇ।
We are not going there.
ਇਹ ਹੈਗਾ ਜੀ ਜੋਸ਼ੀ ਮਠ ਦਾ ਬਾਜ਼ਾਰ।
वो आ रहे हैं, लेकिन बुकिंग था तो we will move together, all of us. Then Aruna भी करने का परमिशन लेके शाम को दिल्ली से मैं तो
हाँ, AGM।
बीच में अगर मेरे को दिन में टाइम मिला तो नाइट साइड बट दिन में मैं टाइम निकाल के एक बार फोन तो बात और हर नौकरी है।
ਆਹ ਜਿਹੜਾ ਤੁਸੀਂ ਸਾਹਮਣੇ ਵਿਊ ਦੇਖ ਰਹੇ ਹੋ ਪਹਾੜਾਂ ਦਾ, ਇਹਨੂੰ ਹਾਥੀ ਪਹਾੜ ਕਹਿੰਦੇ ਆ। ਜੋਸ਼ੀ ਮਠ ਤੋਂ ਅੱਗੇ ਆ ਇਹ। ਇਹਦੀ ਜੋ ਸ਼ੇਪ ਆ, ਕਹਿੰਦੇ ਹਾਥੀ ਵਰਗੀ ਸ਼ੇਪ ਆ। ਤੇ ਬਾਰਿਸ਼ ਕਾਫੀ ਪੈ ਰਹੀ ਸੀ। ਬਾਰਿਸ਼ ਵਿੱਚ ਦੀ ਆਪਾਂ ਚੱਲਦੇ ਹੋਏ ਜਾ ਰਹੇ ਹਾਂ ਆਪਾਂ ਅੱਗੇ ਨੂੰ।
हाँ, एक्चुअली ट्रम्प के आने के बाद से वो थोड़ा
ਆਪਾਂ ਚੱਲੇ ਸੀ ਜੀ 5:30 ਵਜੇ ਗੁਰਦੁਆਰਾ ਗੋਬਿੰਦ ਘਾਟ ਤੋਂ। ਆਪਾਂ ਜਾ ਰਹੇ ਹਾਂ ਰਿਸ਼ੀਕੇਸ਼। ਰਸਤੇ 'ਚ ਆਪਾਂ ਬ੍ਰੇਕਫਾਸਟ ਕਰਦੇ ਹੁਣ ਆਪਾਂ ਰੁਕੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਤੜਾ। ਇੱਥੇ ਨਾਸ਼ਤਾ ਵਗੈਰਾ ਕਰਦੇ ਹਾਂ। ਕੋਕੜਾਂ ਹੋਈਆਂ ਪਈਆਂ। ਆਪਾਂ ਰੁਦਰ ਪ੍ਰਯਾਗ ਗੁਰਦੁਆਰਾ ਸਾਹਿਬ ਵਿਖੇ ਨਾਸ਼ਤਾ ਵਗੈਰਾ ਕਰਕੇ ਆਪਾਂ ਹੁਣ ਇੱਥੋਂ ਪਾਉਣੇ ਆ ਚਾਲੇ। ਇੱਥੇ ਰੁਦਰ ਪ੍ਰਯਾਗ ਦੇ ਨੇੜੇ ਹੀ ਜੋ ਰੇਲਵੇ ਸਟੇਸ਼ਨ ਵੀ ਬਣਨ ਜਾ ਰਿਹਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ, ਜੋ ਪਹਾੜਾਂ ਦੇ ਵਿੱਚ ਦੀ ਅੰਡਰਗਰਾਊਂਡ ਟਨਲ ਬਣੀ ਆ, ਉਹਦੇ ਵਿੱਚ ਦੀ ਇਹ ਜਿਹੜਾ ਸਾਰਾ ਸਫ਼ਰ ਟ੍ਰੇਨ ਦਾ ਇੱਥੋਂ ਤੱਕ ਰੁਦਰ ਪ੍ਰਯਾਗ ਤੱਕ ਆਪਣਾ ਜਿਹੜਾ ਸਫ਼ਰ ਸੌਖਾ ਹੋ ਜਾ ਕਰਨਾ। ਰਿਸ਼ੀਕੇਸ਼ ਤੋਂ ਲੈ ਕੇ ਇੱਥੋਂ ਤੱਕ ਆਪਾਂ ਟ੍ਰੇਨ ਤੇ ਵੀ ਆ ਸਕਦੇ ਹਾਂ। ਕੁਛ ਟਾਈਮ ਤੱਕ ਮਤਲਬ ਇਹ ਚਾਲੂ ਹੋ ਜੂ, ਜਿਹੜੀ ਅੰਡਰਗਰਾਊਂਡ ਇਹ ਬਣ ਰਹੀ ਹੈਗੀ ਰੇਲਵੇ ਲਾਈਨ। ਇੱਥੋਂ ਦੇਵ ਪ੍ਰਯਾਗ ਰਹਿ ਗਿਆ ਆਪਣਾ ਜੀ 67 ਕਿਲੋਮੀਟਰ, ਜਿੱਥੇ ਜਾ ਕੇ ਸੰਗਮ ਬਣਦਾ ਗਾ, ਅਲਕਨੰਦਾ ਨਦੀ ਅਤੇ ਭਗੀਰਥੀ ਨਦੀ ਜਿੱਥੇ ਜਾ ਕੇ ਇਕੱਠੀਆਂ ਹੋ ਜਾਂਦੀਆਂ। ਉਸ ਤੋਂ ਬਾਅਦ ਅੱਗੇ ਜੋ ਬਣ ਜਾਂਦੀ ਆ, ਗੰਗਾ ਨਦੀ ਬਣ ਜਾਂਦੀ ਆ। ਉੱਥੇ ਦੇਵ ਪ੍ਰਯਾਗ ਸੰਗਮ, ਫਿਰ ਆਪਾਂ ਉੱਥੇ ਪਹੁੰਚਦੇ ਹਾਂ ਜੀ। ਇੱਥੋਂ ਹੈਗਾ 67 ਕਿਲੋਮੀਟਰ। ਆਹ ਜਿਹੜਾ ਤੁਸੀਂ ਇੱਥੇ ਚੌਂਕ ਦੇਖ ਰਹੇ ਹੋ ਰਸਤਾ, ਇੱਥੋਂ ਹੀ ਆ ਕੇਦਾਰਨਾਥ ਨੂੰ ਜੋ ਰਸਤਾ ਨਿਕਲ ਜਾਂਦਾ ਆ, ਪੁਲ ਪਾਰ ਕਰਕੇ ਪਰਲੀ ਸਾਈਡ ਜਾ ਕੇ ਇਹ ਕੇਦਾਰਨਾਥ ਨੂੰ ਜੋ ਇੱਥੋਂ ਰਸਤਾ ਨਿਕਲ ਜਾਂਦਾ ਗਾ।
ਇਹ ਸ਼ਹਿਰ ਆ। ਫਾਟਕ ਨੂੰ ਰਹਿਣ ਦੇ ਤੇ ਇਹ ਕੱਢ ਲੂਗਾ, ਉਹਨੂੰ ਦੁਪਹਿਰੇ ਵੀ।
ਇੱਥੋਂ ਸ਼੍ਰੀਨਗਰ 30 ਕਿਲੋਮੀਟਰ ਰਹਿ ਗਿਆ, ਉੱਤਰਾਖੰਡ ਵਾਲਾ ਜੋ ਸ਼੍ਰੀਨਗਰ ਆ, ਉੱਥੇ ਜਾ ਕੇ ਆਪਣੀ ਜੋ ਗੱਡੀ ਆ ਉਹ ਖਰਾਬ ਹੋ ਜਾਂਦੀ ਆ, ਫਿਰ ਆਪਾਂ ਉਹ ਉੱਥੇ ਠੀਕ ਕਰਵਾਉਂਦੇ ਆ। ਆਪਾਂ ਜਾ ਰਹੇ ਸੀ ਜੀ ਰਿਸ਼ੀਕੇਸ਼ ਨੂੰ, ਰਸਤੇ 'ਚ ਆਪਣੀ ਗੱਡੀ ਹੋ ਗਈ ਖਰਾਬ। ਸ਼੍ਰੀਨਗਰ ਆ ਕੇ ਤੇ ਇੱਥੇ ਠੀਕ ਕਰਾ ਰਹੇ ਆ ਗੱਡੀ।
ਸ਼੍ਰੀਨਗਰ ਗੱਡੀ ਆਪਣੀ ਠੀਕ ਕਰਵਾਉਣ ਤੋਂ ਬਾਅਦ ਇੱਥੋਂ ਰਿਸ਼ੀਕੇਸ਼ ਰਹਿ ਗਿਆ ਕੋਈ 70 ਕੁ ਕਿਲੋਮੀਟਰ ਰਹਿ ਗਿਆ ਤੇ ਆਪਣਾ ਸਫ਼ਰ ਤਕਰੀਬਨ ਬਸ ਨੇੜੇ ਹੀ ਆ। ਇੱਧਰ ਮੌਸਮ ਦਾ ਹੀ ਫਰਕ ਪੈ ਗਿਆ, ਗਰਮੀ ਹੋ ਗਈ ਇੱਧਰ ਆ ਕੇ ਥੱਲੇ ਆ ਕੇ, ਤੇ ਨਾਲ ਨਾਲ ਨਦੀ ਜਾ ਰਹੀ ਹੈਗੀ ਆਪਣੇ। ਇਹ ਦੇਵ ਪ੍ਰਯਾਗ ਪਹੁੰਚ ਗਏ ਆਪਾਂ ਹੁਣ ਇੱਥੇ, ਜੋ ਇੱਥੇ ਸੰਗਮ ਬਣਦਾ ਗਾ ਦੋ ਨਦੀਆਂ ਦਾ। ਸਮਾਂ ਹੋ ਗਿਆ ਜੀ ਦੁਪਹਿਰ ਦਾ 2:30 ਦਾ, 2:30 ਕੁ ਵੱਜ ਗਏ ਤੇ ਆਪਾਂ ਰਿਸ਼ੀਕੇਸ਼ ਐਂਟਰ ਕਰ ਗਏ। ਰਿਸ਼ੀਕੇਸ਼ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼। ਤੇ ਇੱਥੇ ਆਪਾਂ ਰੁਕ ਕੇ ਹੁਣ ਥੋੜ੍ਹਾ ਰੈਸਟ ਵਗੈਰਾ ਕਰਕੇ, ਚਾਹ ਪਾਣੀ ਪੀ ਕੇ ਤੇ ਫਿਰ ਆਪਾਂ ਜੋ ਰਿਸ਼ੀਕੇਸ਼ ਦੀਆਂ ਆਪਣੀ ਜਗ੍ਹਾ ਦੇਖਣ ਵਾਲੀ ਰਹਿੰਦੀਆਂ ਸੀਗੀਆਂ ਉਹ ਦੇਖਾਂਗੇ, ਜਿਵੇਂ ਲਛਮਣ ਝੂਲਾ, ਰਾਮ ਝੂਲਾ, ਜਾਨਕੀ ਝੂਲਾ। ਤੇ ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਆਪਣੀ ਆਹ ਹੈਗੀ ਬੱਸ ਜਿਹਦੇ ਵਿੱਚ ਆਪਾਂ ਉਤਰ ਰਹੇ ਹਾਂ। ਇਸ ਤੋਂ ਬਾਅਦ ਆਪਾਂ ਥੋੜ੍ਹਾ ਰੈਸਟ ਕਰਾਂਗੇ, ਫਿਰ ਆਪਾਂ ਅਗਲੇ ਸਫ਼ਰ 'ਤੇ ਚੱਲਾਂਗੇ।
ਲਓ ਜੀ, ਆਪਾਂ ਪਹੁੰਚ ਗਏ ਰਿਸ਼ੀਕੇਸ਼। ਆਪਾਂ ਤੁਰੇ ਸੀਗੇ 5:30 ਤੁਰੇ ਸੀ, ਆਪਾਂ 5:30 ਤੁਰੇ ਸੀ ਗੋਬਿੰਦ ਘਾਟ ਤੋਂ ਤੇ 3 ਵੱਜ ਗਏ ਆਪਾਂ ਨੂੰ ਪਹੁੰਚਦਿਆਂ ਨੂੰ। ਹੁਣ ਆਪਾਂ ਥੋੜ੍ਹਾ ਰੈਸਟ ਕਰਕੇ ਫਿਰ ਅਗਲਾ ਪ੍ਰੋਗਰਾਮ ਦੇਖਦੇ ਹਾਂ ਕੀ ਬਣਦਾ।
ਆਪਾਂ ਹੁਣ ਗੁਰਦੁਆਰਾ ਰਿਸ਼ੀਕੇਸ਼ ਤੋਂ ਆਪਾਂ ਚੱਲੇ ਹਾਂ ਰਿਸ਼ੀਕੇਸ਼ ਵਿਖੇ ਜੋ ਦੇਖਣ ਵਾਲੀਆਂ ਜਗ੍ਹਾ, ਲਛਮਣ ਝੂਲਾ, ਰਾਮ ਝੂਲਾ, ਜਾਨਕੀ ਝੂਲਾ। ਤੇ ਆਪਾਂ ਇੱਥੋਂ ਲਿਆ ਆਟੋ ਲਿਆ ਆਪਾਂ, ਗੁਰਦੁਆਰਾ ਸਾਹਿਬ ਕੋਲ ਮਿਲ ਜਾਂਦਾ, 20 ਕੁ ਰੁਪਏ ਇਹਨੇ ਲਏ ਤੇ ਆਪਾਂ ਨੂੰ ਇਹਨੇ ਜੋ ਰਾਮ ਝੂਲੇ ਦੇ ਗੇਟ ਅੱਗੇ ਤਾਰਤਾ। ਤੇ ਲਛਮਣ ਝੂਲਾ ਜੋ ਉਹ ਬੰਦ ਸੀਗਾ, ਕਾਂਵੜ ਯਾਤਰਾ ਚੱਲਦੀ ਕਰਕੇ, ਉਹਦਾ ਕਰਕੇ ਰਸ਼ ਬਹੁਤ ਸੀ ਤੇ ਬਾਜ਼ਾਰ ਦੇ ਵਿੱਚ, ਤੇ ਉਹਦਾ ਕਰਕੇ ਜੋ ਲਛਮਣ ਝੂਲਾ ਬੰਦ ਸੀ। ਆਪਾਂ ਰਾਮ ਝੂਲਾ ਦੇਖਦੇ ਹਾਂ।
हम लोग ऐसे गाइड होता है।
ਰਾਮ ਝੂਲੇ ਦੇ ਨੇੜੇ ਬਿਲਕੁਲ ਪ੍ਰਾਚੀਨ ਸ਼੍ਰੀ ਹਨੂੰਮਾਨ ਮੰਦਿਰ ਆ। ਆਪਾਂ ਇੱਥੇ ਵੀ ਦਰਸ਼ਨ ਕੀਤੇ, ਤੁਸੀਂ ਵੀ ਕਰੋ ਦਰਸ਼ਨ ਸ਼੍ਰੀ ਹਨੂੰਮਾਨ ਮੰਦਿਰ ਰਿਸ਼ੀਕੇਸ਼ ਵਿਖੇ।
ਝੂਟੇ ਦਿੰਦੇ ਨਾ। ਆਪਾਂ ਜਾ ਰਹੇ ਹਾਂ ਜੀ ਹੁਣ ਇਸ ਟਾਈਮ ਰਾਮ ਝੂਲੇ ਦੇ ਉੱਪਰ ਦੀ ਰਿਸ਼ੀਕੇਸ਼। ਹਾਂ।
ਜਦੋਂ ਆਪਾਂ ਇਹਦੇ ਉੱਤੇ ਤੁਰਦੇ ਆ ਨਾ।
ਹਾਂ, ਇਹ ਗੰਗਾ ਨਦੀ ਦੇ ਉੱਪਰ ਦੀ ਜਾ ਰਹੇ ਆਪਾਂ ਰਾਮ ਝੂਲੇ ਦੇ ਉੱਪਰ। ਇਹ ਗੰਗਾ ਨਦੀ ਆ ਗਈ, ਇਹ ਜੋ ਹਰਿਦੁਆਰ ਨੂੰ ਅੱਗੇ ਜਾ ਰਹੀ ਹੈ ਤੇ ਆਪਾਂ ਜਾ ਰਹੇ ਹਾਂ ਜਾਨਕੀ ਝੂਲੇ, ਰਾਮ ਝੂਲੇ ਤੇ। Hello sir. Hello. Hello ma'am.
Hello, how are you?
ਹਾਂ, ਫਾਈਨ। ਹਾਂਜੀ, ਆਪਾਂ ਖੜੇ ਹਾਂ ਜੀ ਇਸ ਟਾਈਮ ਰਿਸ਼ੀਕੇਸ਼ ਬੱਸ ਸਟੈਂਡ ਤੇ। ਆਪਾਂ ਇੱਥੋਂ ਜਾਵਾਂਗੇ ਹਰਿਦੁਆਰ ਨੂੰ। ਆਹ ਖੜੀ ਹੈ ਬੱਸ, ਉੱਤਰ ਪ੍ਰਦੇਸ਼ ਪਰਿਵਹਨ। ਤੇ ਅੱਜ ਆਪਾਂ ਬੱਸ ਦਾ ਸਫ਼ਰ ਕਰਦੇ ਹਾਂ ਇੱਥੋਂ ਰਿਸ਼ੀਕੇਸ਼ ਤੋਂ ਹਰਿਦੁਆਰ ਤੱਕ। ਇਹ ਮੂਹਰੇ ਦੋਵਾਂ ਵਾਲੀ। ਲਓ ਜੀ, ਆਪਾਂ ਬੈਠ ਗਏ ਹੁਣ ਬੱਸ, ਆਪਾਂ ਚੱਲਦੇ ਹਾਂ ਹਰਿਦੁਆਰ ਨੂੰ। ਅਗਲੀ ਜਾਣਕਾਰੀ ਉੱਥੇ ਜਾ ਕੇ ਦਿੰਦੇ ਹਾਂ।
ਯੂਪੀ की है ना, इसलिए उसमें।
हरिद्वार को लास्ट कितने बजे चलती है यहाँ से, ऋषिकेश से?
कहाँ?
राशि चलती रहती है।
बस चलती रहती। रात को 12 बजे।
रात के 12 बजे। इधर भी आधार कार्ड चलेगा?
है जी।
आधार कार्ड चलेगा इधर भी?
नहीं, आधार कार्ड।
दिखाई इंडेक्स। 60 ਰੁਪਏ ਉੱਤਰ ਨਾ।
24 ਕਿਲੋਮੀਟਰ ਤੇ ਸਿਰਫ।
612।
ਰਿਸ਼ੀਕੇਸ਼ ਤੋਂ ਹਰਿਦੁਆਰ ਆਪਣਾ 24 ਕੁ ਕਿਲੋਮੀਟਰ ਦਾ ਸਫ਼ਰ ਸੀ ਤੇ ਹੁਣ ਆਪਾਂ ਪਹੁੰਚ ਗਏ ਹਰਿਦੁਆਰ ਪਤੰਜਲੀ ਯੋਗਪੀਠ, ਜੋ ਹਰਿਦੁਆਰ ਤੋਂ ਬਾਹਰ-ਬਾਹਰ ਦਿੱਲੀ ਰੋਡ ਤੇ ਜੋ ਬਣਿਆ ਵਾ। ਆਪਾਂ ਪਹਿਲਾਂ ਆਏ ਆ ਫੇਸ 2 ਦੇ ਵਿੱਚ। ਇੱਥੋਂ ਪੁੱਛਗਿੱਛ ਕਰਦੇ ਆ ਤੇ ਕੀ ਜਾਣਕਾਰੀ ਦਿੰਦੇ ਆ, ਤੁਹਾਨੂੰ ਦੱਸਦੇ ਆ। ਇੱਥੋਂ ਪਤਾ ਲੱਗਿਆ ਸਾਨੂੰ ਵੀ ਅਸੀਂ ਸ਼ਾਮ ਦੇ ਹੋ ਗਏ ਸੀਗੇ, ਸਾਨੂੰ 7:30 ਵੱਜ ਗਏ, ਅਸੀਂ ਲੇਟ ਹੋ ਗਏ। ਕਹਿੰਦੇ ਤੁਹਾਡੀ ਰਜਿਸਟ੍ਰੇਸ਼ਨ ਵਗੈਰਾ ਹੁਣ ਜੋ ਹੋਊਗੀ ਕੱਲ੍ਹ ਨੂੰ, ਜੇ ਅੱਜ ਤੁਸੀਂ ਰੁਕਣਾ ਤਾਂ ਅੱਜ ਤੁਸੀਂ ਰੁਕ ਸਕਦੇ ਹੋ। ਜੋ ਰਾਤ ਦਾ ਤੁਸੀਂ ਕਮਰਾ ਲੈਣਾ, ਉਹਦਾ ਹੋਊਗਾ 3500 ਰੁਪਏ ਚਾਰਜ। ਫਿਰ ਅਸੀਂ ਇਸ ਤੋਂ ਬਾਅਦ ਪਤੰਜਲੀ ਫੇਸ 1 ਵੱਲ ਚਲੇ ਗਏ। ਉੱਥੇ ਉਹਦੇ ਸਾਹਮਣੇ ਬਿਲਕੁਲ ਮਾਰਕੀਟ ਬਣੀ ਵੀ ਆ, ਉੱਥੇ ਅਸੀਂ ਰੂਮ ਵਗੈਰਾ ਲੈ ਕੇ ਰਹਿ ਪਏ, ਜਿੱਥੇ ਰੂਮ ਦਾ ਚਾਰਜ ਸਾਡਾ ਲੱਗਿਆ 1000 ਰੁਪਈਆ। ਤੇ ਅਸੀਂ ਅਗਲੇ ਦਿਨ ਫਿਰ ਜਾਵਾਂਗੇ। ਕਹਿੰਦੇ ਸਵੇਰ 8 ਵਜੇ ਜੋ ਇਹ ਖੁੱਲ੍ਹ ਜਾਂਦਾ ਗਾ, ਅਸੀਂ 8 ਵਜੇ ਪਤੰਜਲੀ ਫੇਸ 1 'ਚ ਜਾਵਾਂਗੇ।